ਪ੍ਰਧਾਨ ਮੰਤਰੀ Narinder Modi ਅਮਰੀਕੀ ਯਾਤਰਾ ਦੇ ਦੌਰਾਨ ਪਾਣੀ ਪੀਣ ਲਈ ਚਾਂਦੀ ਦੇ ਗਲਾਸ ਦਾ ਇਸਤੇਮਾਲ ਕਰ ਰਹੇ ਹਨ। ਮੋਦੀ ਦਾ ਚਾਂਦੀ ਦਾ ਇਹ ਗਲਾਸ ਪਹਿਲੀ ਵਾਰ ਜਨਤਕ ਤੌਰ ਤੇ ਸਾਹਮਣੇ ਆਇਆ ਹੈ। ਮੈਡੀਸਨ ਸਕੁਆਇਰ ਵਿੱਚ ਸਪੀਚ ਦੇ ਦੌਰਾਨ ਇਹ ਗਲਾਸ ਮੋਦੀ ਦੇ ਅੱਗੇ ਰੱਖਿਆ ਹੋਇਆ ਸੀ। ਇਸ ਤੋਂ ਇਲਾਵਾ ਜੀ ਈ ਦੇ ਸੀ ਈ ਓ ਜੈਫਰੀ ਆਰ ਇਮੈਲਟ ਦੇ ਨਾਲ ਮੁਲਾਕਾਤ ਦੇ ਵੇਲੇ ਅਤੇ ਬਿਲ ਕਲਿੰਟਨ ਦੇ ਨਾਲ ਮੁਲਾਕਾਤ ਦੇ ਵੇਲੇ ਵੀ ਮੋਦੀ ਦਾ ਚਾਂਦੀ ਦਾ ਇਹ ਗਲਾਸ ਉਹਨਾਂ ਦੇ ਨਾਲ ਹੀ ਸੀ। ਜਿਸ ਵੇਲੇ Modi Council on Foreign Relations ਦੀ ਬੈਠਕ ਵਿੱਚ ਸਨ, ਤਾਂ ਉਸ ਵੇਲੇ ਵੀ ਮੋਦੀ ਦੇ ਕੋਲ ਚਾਂਦੀ Da Glass ਸੀ। ਜੋਤਿਸ਼ ਜਗਤ ਵਿੱਚ ਚਾਂਦੀ ਦੇ ਇਸ ਗਿਲਾਸ ਨੂੰ ਮੋਦੀ ਦੀ ਮਹਾਦਸ਼ਾ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ। ਦਰਅਸਲ ਸਤਾਰਾਂ ਸਤੰਬਰ ਉੱਨੀ ਸੌ ਪੰਜਾਹ ਨੂੰ ਪੈਦਾ ਹੋਏ ਪ੍ਰਧਾਨ ਮੰਤਰੀ Narinder Modi ਦੀ ਜਨਮ ਕੁੰਡਲੀ ਵਿੱਚ ਦੋ ਹਜ਼ਾਰ ਬਾਰਾਂ ਤੋਂ ਚੰਦਰਮਾ ਦੀ ਮਹਾਦਸ਼ਾ ਚੱਲ ਰਹੀ ਹੈ ਅਤੇ ਇਸ ਮਹਾਦਸ਼ਾ ਦੇ ਦੌਰਾਨ ਚਾਂਦੀ ਦੇ ਗਹਿਣੇ ਧਾਰਨ ਕਰਨਾ ਅਤੇ ਚਾਂਦੀ ਦੇ ਭਾਂਡੇ ਦਾ ਇਸਤੇਮਾਲ ਕਰਨਾ ਸ਼ੁਭ ਮੰਨਿਆ ਜਾਂਦਾ ਹੈ। ਜਲੰਧਰ ਦੇ ਜੋਤਿਸ਼ ਰਜਿੰਦਰ ਕੁਮਾਰ ਬਿੱਟੂ ਦਾ ਕਹਿਣਾ ਹੈ ਕਿ ਮੋਦੀ ਚੰਦਰਮਾ ਦੀ ਮਹਾਦਸ਼ਾ ਦੇ ਕਰਕੇ ਹੀ ਚਾਂਦੀ ਦੇ ਭਾਂਡੇ ਦਾ ਇਸਤੇਮਾਲ ਕਰ ਰਹੇ ਹਨ। ਇਸ ਦੇ ਇਸਤੇਮਾਲ ਨਾਲ ਪ੍ਰਧਾਨ ਮੰਤਰੀ ਦਾ ਮਨ ਮਜ਼ਬੂਤ ਹੋ ਰਿਹਾ ਹੈ, ਕਿਉਂਕਿ ਜੋਤਿਸ਼ ਵਿੱਚ ਚੰਦਰਮਾ ਮਨ ਦਾ ਕਾਰਕ ਸਮਝਿਆ ਜਾਂਦਾ ਹੈ। ਬਿਊਰੋ ਰਿਪੋਰਟ, ਜਗ।